ਸੰਗਰੂਰ ਦੀ ਸਬਜ਼ੀ ਮੰਡੀ ਦੇ ਵਿੱਚ ਪ੍ਰਧਾਨਗੀ ਦੀ ਚੋਣ ਹੋਈ, ਜਿਸ ਦੇ ਵਿੱਚ ਮੁਹੰਮਦ ਸਫੀ ਨੂੰ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਇਨਫੋਟੈਕ ਪੰਜਾਬ ਦੇ ਚੇਅਰਮੈਨ ਡਾਕਟਰ ਗੁਣਿੰਦਰਜੀਤ ਸਿੰਘ ਜਵੰਦਾ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਨਵ ਨਿਯੁਕਤ ਪ੍ਰਧਾਨ ਨੂੰ ਵਧਾਈਆਂ ਦਿੱਤੀਆਂ। ਮੀਡੀਆ ਨਾਲ ਗੱਲ ਕਰਦਿਆਂ ਪ੍ਰਧਾਨ ਨੇ ਕਿਹਾ ਕਿ ਮੰਡੀ ਦੀਆਂ ਜੋ ਵੀ ਸਮੱਸਿਆਵਾਂ ਨੇ, ਉਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ।
ਸੰਗਰੂਰ ਦੀ ਸਬਜ਼ੀ ਮੰਡੀ ਦੇ ਵਿੱਚ ਅੱਜ ਚੋਣ ਕੀਤੀ ਗਈ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਜੋ ਮੁਹੰਮਦ ਸਫੀ ਆ, ਉਹ ਨਵੇਂ ਪ੍ਰਧਾਨ ਨਿਯੁਕਤ ਕੀਤੇ ਗਏ ਹਨ। ਲੋਕਾਂ ਜਿਹੜੇ ਉਹਨਾਂ ਦੇ ਯਾਰ ਮਿੱਤਰ ਨੇ, ਉਹ ਵਧਾਈਆਂ ਦੇਣ ਲਈ ਇੱਥੇ ਮੰਡੀ ਦੇ ਵਿੱਚ ਪਹੁੰਚਿਆ। ਅ, ਸਫੀ ਜੀ ਨਾਲ ਵੀ ਗੱਲ ਕਰਾਂਗੇ ਕਿ ਕੀ ਜਿਹੜੇ ਨਵੇਂ ਪਰ- ਇਹਨਾਂ ਦੀ ਸੋਚ ਹੈ ਜਿਹੜੀ, ਕੀ ਮੰਡੀ ਦੇ ਜਿਹੜੇ ਨਵੇਂ ਉਪਰਾਲਿਆਂ ਦੇ ਵਾਸਤੇ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ, K Punjab ਦੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਧੰਨਵਾਦ ਜੀ K Punjab ਦੇ ਸਾਰੇ ਹੀ ਸਰੋਤਿਆਂ ਦਾ ਤੇ K Punjab ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਮੁਬਾਰਕਾਂ ਦਿੱਤੀਆਂ। ਮੈਂ ਪੂਰੇ ਆਪਣੀ ਸਬਜ਼ੀ ਮੰਡੀ ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦਾ ਜੀ।
ਪ੍ਰਧਾਨ ਜੀ, ਜੇ ਗੱਲ ਕਰੀ ਜਾਵੇ ਕਿ ਕੀ ਆਪਾਂ ਜਿਹੜੀ ਨਵੇਂ ਉਪਰਾਲੇ ਲੈ ਕੇ ਆਏ ਕਿ ਜਿਹੜੇ ਸਬਜ਼ੀ ਮੰਡੀ ਨੂੰ ਅੱਗੇ ਹੋਰ ਵੀ ਬਿਹਤਰ ਕੀਤਾ ਜਾਵੇ?
ਬਿਲਕੁਲ ਜੀ ਬਿਲਕੁਲ। ਪਹਿਲਾਂ ਤਾਂ ਮੈਂ ਸਾਡੇ ਸਾਰੇ ਆੜ੍ਹਤੀ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ, ਪ੍ਰਧਾਨ ਬਣਾਇਆ। ਔਰ ਸਾਡਾ ਸਭ ਤੋਂ ਜਿਹੜਾ ਮੇਨ ਹੋਊਗਾ, ਸਭ ਤੋਂ ਪਹਿਲਾਂ ਮੰਡੀ ਦੀ ਜਿਹੜਾ ਸਾਫ਼ ਸਫਾਈ ਦੇ ਬਾਰੇ ਧਿਆਨ ਦਿੱਤਾ ਜਾਊਗਾ। ਔਰ ਇੱਕ ਜਿਹੜਾ ਉੱਧਰ ਪਿੱਛੇ ਇੱਕ ਰੇਹੜੀ ਫੜੀ ਵਾਸਤੇ ਇੱਕ ਸ਼ੈੱਡ ਫੜ ਬਣਿਆ ਹੋਇਆ ਜੀ, ਉਸ ਫੜ ਦੇ ਉੱਤੇ ਪ੍ਰੋਪਰ ਸ਼ੈੱਡ ਵਗੈਰਾ ਬਣਵਾਵਾਂਗੇ ਔਰ ਉੱਥੇ ਪਾਣੀ ਵਗੈਰਾ ਦਾ ਇੰਤਜ਼ਾਮ ਕਰਵਾ ਕੇ ਜਿਹੜਾ ਆਪਾਂ ਬਾਜ਼ਾਰ 'ਚ ਭੀੜ ਭੜੱਕਾ ਜਿਹੜਾ ਵੀ ਕਿਤੇ ਰੇਹੜੀਆਂ ਦਾ, ਪ੍ਰੋਪਰ ਇੱਕ ਜਗ੍ਹਾ ਕੋਸ਼ਿਸ਼ ਰਹੂਗੀ ਕਿ ਇੱਥੇ ਜਿਹੜਾ ਮੰਡੀ ਦਾ ਇੰਤਜ਼ਾਮ ਕਰਾਂਗੇ ਜੀ।
ਜੀ ਜੀ ਇਹ ਸਨ ਸਾਡੇ ਨਾਲ ਮੁਹੰਮਦ ਸਫੀ, ਜਿਨ੍ਹਾਂ ਦਾ ਆਖਣਾ ਹੈ ਕਿ ਮੰਡੀ ਦੇ ਸੁਧਾਰ ਦੇ ਲਈ ਜੋ ਹੋਰ ਵੀ ਉਪਰਾਲੇ ਨੇ, ਉਹ ਵੀ ਕੀਤੇ ਜਾਣਗੇ, ਜਿਸ ਤਰ੍ਹਾਂ ਕਿ ਸ਼ੈੱਡ ਨੂੰ ਲੈ ਕੇ ਜਾਂ ਰੇਹੜੀ ਫੜਾਂ ਨੂੰ ਲੈ ਕੇ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਆ।
ਆਜੋ ਸਫੀ ਜੀ।
ਅ, ਕੀ ਨਾਮ ਵੀਰ ਜੀ?
ਮੇਰਾ ਨਾਮ ਸ਼ਸ਼ੀ ਚਾਵਰੀਆ ਜੀ, ਆੜ੍ਹਤੀ ਐਸੋਸੀਏਸ਼ਨ ਮੰਡੀ ਦਾ ਮੈਂ ਮੈਂਬਰ ਹਾਂ ਜੀ।
ਹਾਂਜੀ, ਕੀ ਕਹਿਣਾ ਚਾਹਾਂਗੇ, ਪਰ ਅੱਜ ਨਵੇਂ ਨਿਯੁਕਤ ਪ੍ਰਧਾਨ ਆਏ ਨੇ, ਕਿੰਨਿਆਂ ਕੁ ਆਪਾਂ ਨੂੰ ਇਹਨਾਂ ਤੋਂ ਆਸਾਂ ਨੇ?
ਇਹਨਾਂ ਤੋਂ ਸਾਨੂੰ ਬਹੁਤ ਉਮੀਦਾਂ ਨੇ, ਬੜੇ ਨੇਕ ਇਮਾਨਦਾਰ ਇਨਸਾਨ ਨੇ ਔਰ ਅਸੀਂ ਇਹਨਾਂ ਤੋਂ ਹਰ ਆਸ ਰੱਖਦੇ ਹਾਂ। ਬੜੀ ਸਰਬਸਹਿਮਤੀ ਨਾਲ ਇਹਨਾਂ ਨੂੰ ਚੁਣਿਆ ਗਿਆ ਔਰ ਇਹਨਾਂ ਤੋਂ ਅਸੀਂ ਇਹੀ ਆਸ ਰੱਖਦੇ ਹਾਂ ਮੰਡੀ ਦਾ ਸਾਫ ਸਫਾਈ ਦਾ, ਆੜ੍ਹਤੀਆਂ ਦਾ, ਪੱਲੇਦਾਰਾਂ ਦਾ, ਚੋਰੀ ਦਾ ਤੇ ਜੋ ਵੀ ਸ਼ੈੱਡ ਦਾ ਇਹਨਾਂ ਨੇ ਕਿਹਾ, ਉਹਦਾ ਪੂਰਾ ਪੂਰਾ ਖਿਆਲ ਰੱਖਿਆ ਜਾਊਗਾ। ਔਰ ਸਰਬਸੰਮਤੀ ਨਾਲ ਜੋ ਵੀ ਹਰ ਆੜ੍ਹਤੀ ਦੀ ਸਮੱਸਿਆ ਔਰ ਪੱਲੇਦਾਰ ਦੀ ਕਿਸੇ ਦੀ ਵੀ ਸਮੱਸਿਆ, ਰੇਹੜੀ ਯੂਨੀਅਨ ਦਾ ਮੈਂਬਰ ਹੋਵੇ, ਚਾਹੇ ਉਹ ਆੜ੍ਹਤੀ ਹੋਵੇ, ਚਾਹੇ ਪੱਲੇਦਾਰ ਹੋਵੇ, ਚਾਹੇ ਮੁਨੀਮ ਹੋਵੇ, ਕੋਈ ਵੀ ਰੇਹੜੀ ਦਾ ਜਿਹੜਾ ਇੱਥੇ ਦਾ ਸਦੱਸਿਆ ਹੈ ਇਸ ਪਰਿਵਾਰ ਦਾ, ਉਹਦਾ ਹਰ ਪੱਖੋਂ ਖਿਆਲ ਰੱਖਿਆ ਜਾਊਗਾ। ਇਸ ਵਾਰ ਇਸ ਪ੍ਰਧਾਨ ਤੋਂ ਸਾਨੂੰ ਪੂਰੀ ਉਮੀਦ ਹੈ ਔਰ ਸਾਡੀਆਂ ਉਮੀਦਾਂ ਤੇ ਖਰਾ ਉਤਰੇਗਾ।
ਸ਼ਸ਼ੀ ਜੀ, ਜੇ ਗੱਲ ਕਰੀ ਜਾਵੇ ਕਿੰਨੇ ਜਣੇ ਜਿਹੜੇ ਇਸ ਚੋਣ ਦੇ ਵਿੱਚ ਖੜੇ ਹੋਏ ਸੀਗੇ, ਜੇ ਪ੍ਰਧਾਨਗੀ ਦੀ ਚੋਣ ਜਿਹੜੀ ਹੋਈ ਹੈ, ਕਿੰਨੇ ਨੇ ਉਮੀਦਵਾਰ ਹੋਏ?
ਉਮੀਦਵਾਰ ਤਾਂ ਜੀ ਤਿੰਨ ਸੀ ਜੀ। ਇੱਕ ਮੈਂ ਖੁਦ ਸ਼ਸ਼ੀ ਚਾਵਰੀਆ ਸੀ ਜੀ, ਤੇ ਜੀ ਮੈਨੇ ਆਪਣਾ ਰੁਖ ਦੇਖਦੇ ਹੋਏ ਮੈਂ ਸਾਇਲੈਂਟ ਹੋਇਆ। ਦੋ ਕੈਂਡੀਡੇਟ ਸੀ, ਕੈਂਡੀਡੇਟ ਸੰਦੀਪ ਸੀ ਜੀ ਈਲਵਾਲ ਫਰੂਟ ਕੰਪਨੀ ਵਾਲਾ ਅਤੇ ਸਫੀ ਵੀਰ ਜੀ, ਇਹ ਦੋ ਕੈਂਡੀਡੇਟ ਸੀ। ਪਰ ਜਿਹੜੀ VOTING ਹੋਈ ਹੈ ਨਾ, ਇਹਦੇ ਆਪਣਾ ਕੀ ਨਾਮ, ਆਪਣੀ ਸਰਬਸਹਿਮਤੀ ਨਾਲ ਇਹ ਇਸ ਨੂੰ ਪ੍ਰਧਾਨ ਬਣਾਇਆ ਗਿਆ।
ਜੀ ਜੀ, ਇਹ ਸਨ ਸਾਡੇ ਨਾਲ ਸ਼ਸ਼ੀ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਮੈਂ ਵੀ ਇਹ ਪ੍ਰਧਾਨਗੀ ਦੀ ਉਮੀਦਵਾਰੀ ਦੇ ਵਿੱਚ ਸੀਗਾ, ਪਰ ਜਿਹੜੀ ਸਾਡੀ ਜਿੱਤ ਹੈ ਸਫੀ ਮੁਹੰਮਦ ਦੀ ਹੋਈ ਹੈ, ਅਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਜੀ?
ਮੇਰੇ ਜੀ ਅਵਤਾਰ ਸਿੰਘ ਸਰ।
ਕੀ ਕਹਿਣਾ ਚਾਹੋਗੇ ਤਾਰਾ ਜੀ?
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਹੈਗੀ। ਇੱਕ ਉਰੇ ਏਕਾ ਦੇਖਿਆ ਗਿਆ ਮੰਡੀ ਦੇ ਵਿੱਚ, ਜਿਹੜੀ ਅ, ਉਰੇ ਸੰਗਰੂਰ ਦੀ ਸਬਜ਼ੀ ਮੰਡੀ ਹੈਗੀ, ਉਹਦੇ ਵਿੱਚ ਸਾਰੇ ਭਾਈਆਂ ਦਾ ਇੱਕ ਬਹੁਤ ਵਧੀਆ ਏਕਾ ਹੈਗਾ। ਬਹੁਤ ਅ, ਇਹਨਾਂ ਦੇ ਵਿੱਚ ਜੋਸ਼ ਹੈਗਾ ਕਿ ਆਪਣੀ ਮੰਡੀ ਨੂੰ ਵਧੀਆ ਬਣਾਉਣਾ, ਜਿਹੜੀਆਂ ਕੋਈ ਛੋਟੀਆਂ-ਮੋਟੀਆਂ ਦੁੱਖ ਤਕਲੀਫਾਂ ਨੇਗੀਆਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਹੱਲ ਕਰਨਾ। ਔਰ ਸਾਰਿਆਂ ਨੂੰ ਆਸ ਹੈਗੀ, ਸਾਰਿਆਂ ਨੂੰ ਅ, ਇਸ ਚੀਜ਼ ਦੀ ਉਮੀਦ ਹੈਗੀ ਵੀ ਜਿਹੜੇ ਮੁਹੰਮਦ ਸਫੀ ਜੀ ਪ੍ਰਧਾਨ ਬਣਾਏ ਗਏ ਨੇਗੇ, ਵਧੀਆ ਅ, ਵਧੀਆ ਵੋਟਾਂ ਦੇ ਨਾਲ ਇਹਨਾਂ ਨੂੰ ਸਭ ਨੇ ਚੁਣਿਆ ਹੈਗਾ, ਤੇ ਉਹ ਇਸ ਮੰਡੀ ਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆੜ੍ਹਤੀਏ ਭਰਾ ਨੇ ਜਾਂ ਇੱਥੋਂ ਜਿਹੜੇ ਰੇਹੜੀ ਫੜੀ ਵਾਲੇ ਵੀਰ ਨੇਗੇ, ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਊ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਔਰ ਅਸੀਂ ਵੀ ਇੱਕ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂਗੇ ਕਿ ਵੀ ਜਦੋਂ ਵੀ ਅਸੀਂ ਕੋਈ ਅ, ਸਬਜ਼ੀ ਲੈਣ ਜਾਂਦੇ ਆਂਗੇ ਜਾਂ ਕੁਝ ਵੀ ਲੈਣ ਜਾਂਦੇ ਹਾਂ, ਤਾਂ ਅਸੀਂ ਇੱਕ ਝੋਲਾ ਲੈ ਕੇ ਆਈਏ ਘਰੋਂ, ਇੱਕ ਬੈਗ ਲੈ ਕੇ ਆਈਏ, ਤਾਂ ਕਿ ਜਿਹੜਾ ਸਬਜ਼ੀ ਅਸੀਂ ਉਹ 'ਚ ਪਾ ਕੇ ਲੈ ਕੇ ਜਾਈਏ ਔਰ ਜਿਹੜਾ ਕਿਤੇ ਨਾ ਕਿਤੇ ਇੱਕ ਜਿਹੜਾ ਪੋਲੀਥੀਨ ਦਾ ਜਿਹੜਾ ਹੈਗਾ ਗਾ, ਉਹਦੇ ਨਾਲ ਵੀ ਇਸ ਚੀਜ਼ ਦੇ ਹੱਲ ਹੋਵੇ। ਔਰ ਅਸੀਂ ਬੇਨਤੀ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸੇ ਤਰ੍ਹਾਂ ਜਿਹੜੀ ਸਾਡੀ ਸੰਗਰੂਰ ਦੀ ਮੰਡੀ ਨਹੀਂ, ਸਾਰੀਆਂ ਜਿਹੜੀਆਂ ਮੰਡੀਆਂ ਨੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਹੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ।
ਜੀ ਜੀ, ਇਹ ਸਨ ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ, ਜਿਨ੍ਹਾਂ ਨੇ ਨਾਲ ਇੱਕ ਮੈਸੇਜ ਦਿੱਤਾ ਹੈ ਕਿ ਜਿਹੜਾ ਸਾਡੇ ਇੱਥੇ ਰੋਜ਼ਮੱਰਾ ਵਾਲੇ ਕਸਟਮਰ ਆਉਂਦੇ ਆ, ਉਹ ਪਲਾਸਟਿਕ ਦਾ ਪੋਲੋਥੀਨ ਨਾ ਲੈ ਕੇ ਆਉਣ ਤੇ ਦੂਜੇ ਪਾਸੇ ਕਿ ਜੇ ਕ- ਕੱਪੜੇ ਦਾ ਝੋਲਾ ਲੈ ਕੇ ਆ ਰਿਹਾ ਉਹ ਲੈ ਕੇ ਆਉਣ, ਕਿਉਂਕਿ ਜਿਹੜਾ ਪ੍ਰਦੂਸ਼ਣ ਦੇ ਉੱਤੇ ਆ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਨਾਲ ਹੀ ਤੁਹਾਨੂੰ ਇੱਕ ਵਾਰ ਮੰਡੀ ਦੀਆਂ ਤਸਵੀਰਾਂ ਵਿਖਾਵਾਂਗੇ, ਜਿਹੜਾ ਢੋਲੀ ਵੀਰ ਆ ਤਿਆਰ ਖੜਾ ਹੈ ਢੋਲ ਵਜਾਉਣ ਦੇ ਲਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਦੇਖ ਸਕਦੇ ਹੋ ਕਿ ਉਤਸ਼ਾਹ ਲੋਕਾਂ ਦੇ ਵਿੱਚ, ਜਿਹੜੇ ਆਮ ਲੋਕ ਨੇ, ਭਾਵੇਂ ਉਹ ਮੰਡੀ ਦੇ ਹੋਣ ਜਾਂ ਬਾਹਰਲੇ ਹੋਣ, ਉਹਨਾਂ ਦੇ ਵਿੱਚ ਪੂਰਾ ਉਤਸ਼ਾਹ ਪਾਇਆ ਜਾ ਰਿਹਾ ਹੈ। ਦੂਰੋਂ ਦਰਾਰੋਂ ਆ ਕੇ ਜਿਹੜੇ ਸਫੀ ਮੁਹੰਮਦ ਜੀ ਨੂੰ ਵਧਾਈਆਂ ਦਿੱਤੇ ਜਾ ਰਹੇ ਨੇ, ਭੰਗੜਾ ਪਾ ਕੇ ਨੌਜਵਾਨਾਂ ਵੱਲੋਂ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਤੁਸੀਂ ਵੇਖਦੇ ਰਹੋ K Punjab ਟੀਵੀ, ਮੈਂ ਸੰਗਰੂਰ ਤੋਂ ਰਵੀ ਸ਼ਰਮਾ।